ਹਾਂਜੀ ਵੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਡੀਵਾਰਮਿੰਗ ਦੇ ਬਾਰੇ ਚ ਕਿ ਬੱਕਰੀਆਂ ਡੀਵਾਰਮਿੰਗ ਕਦੋਂ ਕਰਨੀ ਚਾਹੀਦੀ ਹੈ ਤੇ ਕਿਵੇਂ ਕਰਨੀ ਚਾਹੀਦੀ ਹੈ ਤੇ ਕਦੋਂ ਨਹੀਂ ਕਰਨੀ ਚਾਹੀਦੀ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਬਈ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਹੜੀ ਆਪਾਂ ਬੱਕਰੀਆਂ ਦੇ ਪੇਟ ਵਿੱਚ ਕੀੜੇ ਹੁੰਦੇ, ਉਹਨਾਂ ਨੂੰ ਮਾਰਨ ਵਾਸਤੇ ਦਵਾਈ ਦਿੰਦੇ ਹਾਂ ਜਿਹੜੀ, ਆਪਾਂ ਉਹਨੂੰ ਡੀਵਾਰਮਿੰਗ ਕਹਿ ਦਿੰਦੇ ਹਾਂ। ਤੇ ਇਹ ਜਿਹੜੀ ਕਦੋਂ ਕਰਨੀ ਚਾਹੀਦੀ ਹੈ, ਇਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਬੱਕਰੀਆਂ ਦੇ ਬੱਚੇ ਹੁੰਦੇ, ਉਹਨਾਂ ਦੀ ਡੀਵਾਰਮਿੰਗ ਕਦੋਂ ਕਰਨੀ ਚਾਹੀਦੀ ਹੈ। ਜਿਹੜੇ ਬੱਕਰੀਆਂ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਬਈ ਮਹੀਨੇ ਸਵਾ ਮਹੀਨੇ ਬਾਅਦ ਜਿਹੜੀ ਡੀਵਾਰਮਿੰਗ ਕਰਨੀ ਚਾਹੀਦੀ, ਜਦੋਂ ਪੂਰੇ weight ਦੇ ਵਿੱਚ ਆ ਜਾਣਾ, ਮੰਨ ਕੇ ਚੱਲ 3 ਕਿਲੋ ਤੋਂ weight ਵੱਧ ਹੋ ਜਾਣਾ, 4 ਕਿਲੋ ਦੇ ਕਰੀਬ ਹੋ ਜਾਣਾ, ਉਦੋਂ ਡੀਵਾਰਮਿੰਗ ਕਰਨੀ ਚਾਹੀਦੀ ਹੈ। ਤੇ ਇਹਨਾਂ ਨੂੰ ਬਈ weight ਦੇ ਹਿਸਾਬ ਨਾਲ ਡੀਵਾਰਮਿੰਗ ਕਰਨੀ ਹੁੰਦੀ ਬੱਕਰੀਆਂ ਨੂੰ, 3 ਕਿਲੋ weight ਨੂੰ 1 ml ਦੇਣੀ ਹੁੰਦੀ ਆ। ਸੋ ਬੱਚਿਆਂ 3 ਤੋਂ 4 ਕਿਲੋ weight ਹੈਗਾ ਤਾਂ ਉਹਨੂੰ ਆਪਾਂ 1 ml ਦੇ ਸਕਦੇ ਹਾਂ। ਜੇਕਰ weight ਘੱਟ ਆ, ਕਮਜ਼ੋਰ ਆ ਬੱਚਾ, ਤਾਂ ਉਹਦੀ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ ਗੀ। ਬਈ ਜੇਕਰ ਆਪਣੇ ਬੱਚੇ ਕਮਜ਼ੋਰ ਆ ਤਾਂ ਉਹਨਾਂ ਦੀ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ, ਜਦੋਂ ਵਧੀਆ weight ਦੇ ਵਿੱਚ ਆ ਜਾਂਦੇ ਉਦੋਂ ਡੀਵਾਰਮਿੰਗ ਕਰਨੀ ਚਾਹੀਦੀ ਆ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਬੱਕਰੀਆਂ ਜਾਂ ਪੱਠਾਂ ਦੀ ਡੀਵਾਰਮਿੰਗ ਕਦੋਂ ਕਰਨੀ ਚਾਹੀਦੀ ਹੈ, ਕਿਹੜੇ ਕਿਹੜੇ ਲੱਛਣ ਹੁੰਦੇ ਉਹਨਾਂ ਦੇ। ਬਈ ਜਦੋਂ ਬੱਕਰੀਆਂ ਦੇ ਨਾ ਅੱਖਾਂ ਵਿੱਚ ਗਿੱਡ ਜਿਹੀ ਬਣ ਜਾਂਦੀ ਜਾਂ ਲਗਾਤਾਰ ਪਾਣੀ ਜਿਹਾ ਡਿੱਗਦਾ ਰਹਿੰਦਾ, ਜਾਂ ਇੱਕ ਅੱਖ ਚੋਂ ਤੇ ਦੋਨਾਂ ਅੱਖਾਂ ਚੋਂ ਲਗਾਤਾਰ ਪਾਣੀ ਜਿਹਾ ਡਿੱਗਦਾ ਰਹਿੰਦਾ ਤੇ ਬੱਕਰੀ ਸੁਸਤ ਜਿਹੀ ਹੋ ਜਾਂਦੀ ਆ, ਤਾਂ ਉਦੋਂ ਲੱਛਣ ਹੁੰਦੇ ਵੀ ਉਹਦੇ ਪੇਟ ਵਿੱਚ ਕੀੜੇ ਆ ਤੇ ਉਹਨਾਂ ਦੀ ਡੀਵਾਰਮਿੰਗ ਆਪਾਂ ਨੂੰ ਕਰ ਦੇਣੀ ਚਾਹੀਦੀ ਆ। ਤੇ ਜੇਕਰ ਬੱਕਰੀ ਖਾਣਾ ਪੀਣਾ ਘੱਟ ਖਾਂਦੀ ਆ, ਜਿਹੜਾ ਨੀਰਾ ਚਾਰਾ ਪਾਉਂਦੇ ਉਹ ਘੱਟ ਖਾਂਦੀ ਆ, ਤਾਂ ਵੀ ਡੀਵਾਰਮਿੰਗ ਦੇ ਜਿਹੜੇ ਲੱਛਣ ਹੁੰਦੇ ਆ। ਤੇ ਜਾਂ ਕਈ ਵਾਰ ਬੱਕਰੀ ਹਰਾ ਚਾਰਾ ਵਧੀਆ ਖਾਈ ਜਾਂਦੀ ਆ ਤੇ ਉਹਨੂੰ ਲੱਗਦਾ ਨਹੀਂ, ਉਹ ਕਮਜ਼ੋਰ ਹੁੰਦੀ ਜਾਂਦੀ ਆ। ਇਹ ਵੀ ਬਈ ਪੇਟ ਦੇ ਕੀੜਿਆਂ ਦੇ ਲੱਛਣ ਹੁੰਦੇ ਤਾਂ ਆਪਾਂ ਉਹਨਾਂ ਦੀ ਡੀਵਾਰਮਿੰਗ ਕਰ ਸਕਦੇ ਆ। ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਆ ਵੀ ਜੇਕਰ ਤੁਹਾਨੂੰ ਡੀਵਾਰਮਿੰਗ ਦੀ ਦਵਾਈ ਦੇ ਮੈਡੀਸਨ ਦੇਣ ਦੇ ਬਾਰੇ ਨਹੀਂ ਪਤਾ ਹੈਗਾ, ਉਹਦੇ ਬਾਰੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਆਪਾਂ ਸਪੈਸ਼ਲ ਇੱਕ ਵੀਡੀਓ ਪਾਈ ਆ, ਉਹ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਡੀਵਾਰਮਿੰਗ ਦੇ ਬਾਰੇ ਚ ਆਪਾਂ ਸਪੈਸ਼ਲ ਵੀਡੀਓ ਪਾਈ ਆ ਵੀ ਕਿਵੇਂ ਮੈਡੀਸਨ ਦੇਣੀ ਹੈ, ਕਿੰਨੀ ਦੇਣੀ ਆ, ਕਿੰਨੀ ਡੋਜ਼ ਹੋਣੀ ਚਾਹੀਦੀ, ਉਹਦੇ ਬਾਰੇ ਸਾਰੀ ਜਾਣਕਾਰੀ ਆਪਾਂ ਦਿੱਤੀ, ਉਹ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ ਵੀ। ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਆ ਵੀ ਇਹਦੇ ਨਾਲ ਬੱਕਰੀਆਂ ਦੀ ਚਮੜੀ ਵਿੱਚ ਵੀ ਕਈ ਵਾਰ ਪ੍ਰੋਬਲਮ ਆ ਜਾਂਦੀ ਆ, ਵਾਲ ਜਿਹੇ ਝੜਨ ਲੱਗ ਪੈਂਦੇ ਆ ਤੇ ਬੱਕਰੀ ਕਮਜ਼ੋਰ ਹੋ ਜਾਂਦੀ ਆ। ਸੋ ਇਹ ਸਾਰੇ ਲੱਛਣ ਹੁੰਦੇ ਆ ਵੀ ਬੱਕਰੀ ਦੇ ਪੇਟ ਵਿੱਚ ਕੀੜੇ ਆ ਤਾਂ ਉਹਨਾਂ ਦੀ ਡੀਵਾਰਮਿੰਗ ਆਪਾਂ ਨੂੰ ਕਰ ਦੇਣੀ ਚਾਹੀਦੀ ਹੈ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਗੱਭਣ ਬੱਕਰੀਆਂ ਦੀ ਡੀਵਾਰਮਿੰਗ ਕਦੋਂ ਕਰਨੀ ਚਾਹੀਦੀ ਆ। ਵੀ ਪਾਠਾ ਚਾਹੇ ਬੱਕਰੀ ਜਦੋਂ ਗੱਭਣ ਹੁੰਦੀ ਆ, ਉਹ ਜਦੋਂ ਉਹਨੂੰ ਗੱਭਣ ਹੋਈ ਨੂੰ 2 ਮਹੀਨੇ ਹੋ ਗਏ, ਉਸ ਤੋਂ ਬਾਅਦ ਜਿਹੜੀ ਡੀਵਾਰਮਿੰਗ ਕਰਨੀ ਚਾਹੀਦੀ ਹੈ, ਉਹ ਤੋਂ ਪਹਿਲਾਂ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ। ਤੇ ਗੱਭਣ ਬੱਕਰੀ ਨੂੰ ਜਿਹੜੀ ਆਪਾਂ ਡੀਵਾਰਮਿੰਗ ਵਾਲੀ ਮੈਡੀਸਨ ਵਰਤਣੀ ਆ, ਉਹ ਵੀ ਅਲੱਗ ਤੋਂ ਹੁੰਦੀ ਆ, ਉਹ ਆਪਾਂ ਡਾਕਟਰ ਦੀ ਸਲਾਹ ਨਾਲ ਜਿਹੜੀ ਉਹ ਵਰਤ ਸਕਦੇ ਆ। ਗੱਭਣ ਬੱਕਰੀਆਂ ਡੀਵਾਰਮਿੰਗ ਵਾਲੀ ਮੈਡੀਸਨ ਅਲੱਗ ਤੋਂ ਹੁੰਦੀ ਹੈ ਤੇ ਇਹ ਵੀ ਉਹਨੂੰ 5 ਮਹੀਨੇ ਵੀ ਡੀਵਾਰਮਿੰਗ ਨਹੀਂ ਕਰ ਸਕਦੇਗੇ, ਦੂਜੇ ਜਾਂ ਤੀਜੇ ਮਹੀਨੇ ਜਿਹੜੀ ਡੀਵਾਰਮਿੰਗ ਆਪਾਂ ਕਰ ਸਕਦੇ ਹਾਂ। ਜਿਹੜੀ ਬੱਕਰੀ ਵੀ ਸੂਈ ਉਹਨੂੰ 20-25 ਦਿਨਾਂ ਤੋਂ ਬਾਅਦ ਜਿਹੜੀ ਡੀਵਾਰਮਿੰਗ ਕਰਨੀ ਚਾਹੀਦੀ ਆ ਜਾਂ ਮਹੀਨੇ ਬਾਅਦ ਕਰਨੀ ਚਾਹੀਦੀ, ਉਸ ਤੋਂ ਪਹਿਲਾਂ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ ਗੀ।
ਸੋ ਇਹ ਤਾਂ ਆਪਾਂ ਤੁਹਾਨੂੰ ਦੱਸਤਾ ਵੀ ਬੱਕਰੀਆਂ ਦੀ ਤੇ ਬੱਚਿਆਂ ਦੀ ਡੀਵਾਰਮਿੰਗ ਕਦੋਂ ਕਰਨੀ ਚਾਹੀਦੀ ਤੇ ਲੱਛਣ ਵੀ ਆਪਾਂ ਸਾਰੇ ਤੁਹਾਨੂੰ ਦੱਸਤੇ ਆ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜਿਹੜੀ ਡੀਵਾਰਮਿੰਗ ਆ ਕਦੋਂ ਨਹੀਂ ਕਰਨੀ ਚਾਹੀਦੀ। ਸੋ ਇਹ ਵੀ ਧਿਆਨ ਨਾਲ ਜ਼ਰੂਰ ਸੁਣ ਲਿਓ ਜੇ। ਜਦੋਂ ਵੀ ਆਪਣੀ ਬੱਕਰੀ ਬਿਮਾਰ ਆ, ਮੰਨ ਕੇ ਚੱਲੋ ਉਹਦਾ ਟੈਂਪਰੇਚਰ ਵੱਧਦਾ, ਉਹਨੂੰ ਬੁਖਾਰ ਹੋਇਆ, ਤਾਂ ਉਦੋਂ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ। ਜਾਂ ਕਿ ਬੱਕਰੀ ਨੂੰ ਹੋਰ ਬਿਮਾਰੀ ਆ ਤਾਂ ਉਦੋਂ ਵੀ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ, ਜਾਂ ਟੈਂਪਰੇਚਰ ਲੋ ਆ ਉਦੋਂ ਵੀ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ, ਕਿਉਂਕਿ ਕਈ ਵਾਰ ਬੱਕਰੀ ਬਿਮਾਰ ਵੈਸੇ ਹੁੰਦੀ, ਆਪਾਂ ਜੇ ਉਹਦੀ ਡੀਵਾਰਮਿੰਗ ਕਰ ਦਿਆਂਗੇ ਤਾਂ ਨੁਕਸਾਨ ਹੋ ਸਕਦਾ। ਇਸ ਲਈ ਵੀ ਬਿਮਾਰ ਬੱਕਰੀ ਡੀਵਾਰਮਿੰਗ ਨਹੀਂ ਕਰਨੀ ਚਾਹੀਦੀ, ਜਦੋਂ ਸਹੀ ਹੈ ਬੱਕਰੀ ਉਸੇ ਬੱਕਰੀ ਦੀ ਹੀ ਡੀਵਾਰਮਿੰਗ ਕਰਨੀ ਚਾਹੀਦੀ ਆ। ਜਿਹੜੀਆਂ ਬੱਕਰੀਆਂ ਨੂੰ ਆਪਾਂ ਬਾਹਰ ਛੱਡਦੇ ਹਾਂ, ਉਹਨਾਂ 'ਚ ਡੀਵਾਰਮਿੰਗ ਦੀ ਪ੍ਰੋਬਲਮ ਵੀ ਬਹੁਤ ਘੱਟ ਆਉਂਦੀ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬੂਟੀਆਂ ਖਾਂਦੀ ਹੈ, ਘਾਹ ਵਗੈਰਾ ਖਾਂਦੀ ਹੈ ਜਾਂ ਨਿੰਮ ਡੇਕ ਇੱਦਾਂ ਦੇ ਜਿਹੜੇ ਉਹ ਖਾਂਦੀ ਰਹਿੰਦੀ, ਉਹਦਾ ਕਰਕੇ ਡੀਵਾਰਮਿੰਗ ਬਹੁਤ ਘੱਟ ਕਰਨ ਦੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਨਿੰਮ ਕੌੜੀ ਹੁੰਦੀ, ਉਹਦਾ ਕਰਕੇ ਡੀਵਾਰਮਿੰਗ ਕਰਨ ਦੀ ਲੋੜ ਨਹੀਂ ਪੈਂਦੀ ਕਿ ਪੇਟ ਦੇ ਕੀੜੇ ਮਰ ਜਾਂਦੇ ਆ। ਇਸ ਤਰ੍ਹਾਂ ਜਿਹੜੀ ਆਪਾਂ ਬੱਕਰੀਆਂ ਖੁੱਲ੍ਹੀਆਂ ਛੱਡਦੇ, ਉਹਨਾਂ ਨੂੰ ਡੀਵਾਰਮਿੰਗ ਕਰਨ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ। ਜਿਹੜੇ ਆਪਾਂ ਘਰੇ ਰੱਖਦੇ ਹਾਂ, ਫੀਡ ਵਗੈਰਾ ਉਹਨਾਂ ਨੂੰ ਪਾਉਂਦੇ ਹਾਂ, ਉਹਨਾਂ ਵਿੱਚ ਥੋੜ੍ਹੀ ਜ਼ਿਆਦਾ ਪ੍ਰੋਬਲਮ ਆਉਂਦੀ ਡੀਵਾਰਮਿੰਗ ਦੀ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।